ਖਬਰ ਮੁਕਤਸਰ ਤੋਂ ਹੈ, ਜਿੱਥੇ ਅੱਜ ਸਵੇਰੇ ਕਰੀਬ 9:15 ਤੇ ਮੁਕਤਸਰ ਦੇ ਟਿੱਬੀ ਸਾਹਿਬ ਰੋਡ ਤੇ ਰਾਮ ਭਵਨ ਮੰਦਿਰ ਦੇ ਸਾਹਮਣੇ ਇੱਕ ਦੁਕਾਨ ਤੇ ਮਿਸਤਰੀ ਦੇ ਨਾਲ ਮਜ਼ਦੂਰੀ ਕਰਨ ਆਏ ਮਜ਼ਦੂਰ ਦੀ ਬਿਜਲੀ ਦਾ ਕਰੰਟ ਲੱਗਣ ਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਚਿਰੰਜੀ ਲਾਲ।
ਕੀ ਘਟਨਾ ਵਾਪਰੀ ਹੈ?
ਇਹ ਉਹ ਬਾਊ ਵੀ ਨਾਲ ਲੱਗਿਆ ਸੀਗਾ ਤੇ ਬਾਊ ਨੂੰ ਵੀ ਮਾਰਿਆ ਚਲਾ ਕੇ ਤੇ ਇਹਨੂੰ ਵੀ ਚਲਾ ਕੇ ਮਾਰਿਆ, ਬਿਜਲੀ ਨੇ ਚਲਾ ਕੇ ਮਾਰਿਆ।
ਕੀ ਕਰ ਰਹੇ ਸੀ?
ਉਹ ਪੱਟਦੇ ਸੀ ਲੋਹਾ ਇਹ, ਆ ਸ਼ਟਰ ਵਾਲਾ ਬਸ।
ਤੇ ਮਤਲਬ ਕਿ ਇਹ ਕੀ ਮਜ਼ਦੂਰੀ ਕਰਨ ਆਏ ਸੀ?
ਹਾਂ, ਇਹ ਦਿਹਾੜੀ ਕਰਦੇ ਆ।
ਮਿਸਤਰੀ ਦਾ ਕੰਮ ਕਰਦੇ ਜਾਂ ਦਿਹਾੜੀ ਕਰਦੇ ਨੇ?
ਦਿਹਾੜੀ ਕਰ। ਮੇਰਾ ਨਾਂ ਚਿਰੰਜੀ ਲਾਲ।
ਉਹਦਾ
ਉਹ ਦਿਹਾੜੀ ਸੀ, ਮੈਂ ਮਿਸਤਰੀ ਸੀ।
ਉਹਦਾ ਕੀ ਨਾਂ ਹੈ?
ਉਹਦਾ ਭਜਨ ਲਾਲ।
ਲਾਲ ਜੀ।
ਤੁਹਾਡਾ ਬ੍ਰਦਰ ਸੀਗਾ?
ਹਾਂਜੀ।
ਇਹਦੀ ਡੈਥ ਹੋਈ, ਤੁਸੀਂ ਸੰਤੁਸ਼ਟ ਹੋ ਜੋ ਮਤਲਬ ਕਿ ਪੁਲਿਸ ਦੀ ਕਾਰਵਾਈ?
ਹਾਂਜੀ, ਹਾਂਜੀ।
ਕੋਈ ਦਬਾਅ, ਕੋਈ ਉਹ?
ਨਹੀਂ, ਨਹੀਂ, ਕੋਈ ਦਬਾਅ ਨਹੀਂ ਸਾਨੂੰ।
ਪੁਲਿਸ ਨੇ 174 ਦੀ ਕਾਰਵਾਈ ਕੀਤੀ, ਤੁਸੀਂ ਸੰਤੁਸ਼ਟ ਹੋ?
ਹਾਂਜੀ, ਹਾਂਜੀ, ਠੀਕ ਹੈ।
ਜਿਹੜਾ ਅੱਜ ਕਰੰਟ ਲੱਗ ਕੇ ਬੰਦੇ ਦੀ ਡੈਥ ਹੋਈ, ਇਹਦੀ ਕੀ ਕਾਰਵਾਈ?
ਅਸੀਂ ਅੱਜ ਉਹਨਾਂ ਦੇ ਵਾਰਸਾਂ ਨਾਲ ਸਹਿਮਤ ਹੋ ਗਏ ਹੈਗੇ ਆ। ਉਹਨਾਂ ਨੇ ਵਾਰਸਾਂ ਨੇ ਬੜਾ ਵਧੀਆ ਫੈਸਲਾ ਲਿਆ ਹੈਗਾ। ਉਹਨਾਂ ਦੇ ਫੈਸਲੇ ਦੇ ਹਿਸਾਬ ਨਾਲ ਅਸੀਂ ਅੱਜ 174 ਦੀ ਕਾਰਵਾਈ ਕਰਨ ਲੱਗੇ ਹਾਂ ਔਰ ਉਹਦੀ ਡੈਥ ਵੀ ਨੈਚੁਰਲੀ ਉਹ ਕਰੰਟ ਵਾਲੀ ਤਾਰ ਸੀਗੀ ਕਿਤੇ, ਉਹਦੇ ਵਿੱਚ ਉਹਨਾਂ ਨੇ ਗੌਰ ਨਹੀਂ ਕੀਤਾ ਹੈਗਾ। ਲਾਉਣ ਲੱਗਿਆ ਉਹ ਪੱਤਰਾ, ਉਹ ਪੱਤਰਾ ਲਾਉਣ ਕਰਕੇ ਉਹ ਕਰੰਟ ਉਹਦੇ ਵਿੱਚ ਪਾਸ ਹੋ ਕਰਕੇ ਇਹਨਾਂ ਦੋਨਾਂ ਨੂੰ ਕਰੰਟ ਲੱਗਿਆ ਹੈਗਾ ਤੇ ਇੱਕ ਐਡਮਿਟ ਹੈਗਾ ਹਸਪੀਟਲ 'ਚ, ਇੱਕ ਦੀ ਡੈਥ ਹੋ ਗਈ ਹੈ। ਅਸੀਂ ਪਰਸਿਊ ਕਰ ਰਹੇ ਹੈਗੇ ਆ 174 ਦੀ ਕਾਰਵਾਈ ਜੀ। ਉਹਦਾ ਨਾਮ ਬਸੰਤ Singh, ਭਜਨ ਲਾਲ, ਸੁਸ਼ੀਲ ਕੁਮਾਰ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.